ਮਰੇ ਸਾੜੇ ਨੂੰ ਦੂਰ ਘੱਟਾ ਹੋ ਗਿਆ ਪਤਨੀ ਕੀ ਦਰੜੀ ਜਾਂਦੇ ਨੇ ਜੇ ਇੱਕ ਵਾਰੀ ਕਹਿ ਦੇਣ ਨਾ ਵੀ ਆ ਜਾ ਪੰਮਿਆ ਪਰੇਟਾਂ ਹੀ ਦੇ ਥੱਲੇ ਦੇਖਣ ਨਾਲ ਹੱਥ ਲਓ ਯਾਰ ਮਾਰ ਲਓ ਹੱਕ ਯਾਰ ਕਹਿ ਦੋ ਪੰਮਿਆ ਆ ਜਾ ਪੰਮੇ ਆਉਣਾ ਆਉਣਾ ਆਉਣ ਦੀ ਲੋੜ ਨਹੀਂ ਪਾਣੀ ਦਾ ਗਲਾਸ ਲਿਆ ਮਰੇ ਸਾੜੇ ਨੂੰ ਨਾ ਨਹੀਂ ਰਹਿਤਾ ਹੈਗਾ ਕੁੰਤਾ ਬੋ ਚਲੋ ਕਹੀ ਜੀ ਮਹਿਮਾਨ ਨੇ ਯਾਰ ਜਮੀਂ ਨਾ ਥੇ ਲੈਂਦੇ ਹੈਗੇ ਯਾਰ ਜੇ ਇੱਕ ਵਾਰੀ ਕਹਿ ਦੇਣ ਨਾ ਪਿਆਰ ਨਾਲ ਵੀ ਆ ਜਾ ਪੰਮਿਆ ਭਾਂਡੇ ਮਾਜਣ ਦੀ ਲੋੜ ਨਹੀਂ ਪੈਂਦੀ ਹੱਦ ਲੋ ਯਾਰ ਕਹਿ ਦੋ ਆ ਜਾ ਕੰਮ ਆ ਉਹ ਪੰਮੇ ਆ ਜਾ ਓਰੇ ਆ ਗਿਆ ਜੀ ਪਾਣੀ ਦਾ ਗਲਾਸ ਲਿਆ ਆ ਗਿਆ ਕਬਰਾਂ